ਜੋ ਮੇਰੇ ਕੋਲ ਹੱਥ ਹੈ ਉਹਦੇ ਰਾਹੀਂ ਜਿੰਨੀ ਮੈਂ ਮਦਦ ਕਰ ਸਕਿਆ ਆਪਣੇ ਪਰਿਵਾਰ ਦੀ ਜ਼ਰੂਰ ਕਰਮੋ ਆਪਣੇ ਸਾਰੇ ਭਰਾਵਾਂ ਨਾਲ ਮਿਲ ਕੇ ਆਪਣੀਆਂ ਭੈਣਾਂ ਨਾਲ ਮਿਲ ਕੇ ਤੇ ਇਹੀ ਅਰਦਾਸ ਹੈ ਕਿ ਸਾਰੇ ਹੀ ਸਾਡੇ ਡੀਬੀਐਲ ਲੁਧਿਆਣਾ ਦੇ ਉੱਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ਣ ਹਰ ਮੈਂਬਰ ਤੰਦਰੁਸਤ ਰਹੇ ਦਸ ਲੱਖ ਰੁਪਏ ਦੀ ਗ੍ਰਾਂਟ ਪਿਛਲੇ ਸਾਲ ਭੇਜੀ ਗਈ ਸੀ ਜਿਸ ਦੇ ਵਿੱਚ ਡੀਬੀ ਦੀ ਟੀਮ ਨੇ ਇੱਥੇ ਇੱਕ ਨਵੀਂ ਲਿਫਟ ਲਾਈ ਹੈ ਬੜੀ ਖੁਸ਼ੀ ਹੈ ਨਵੇਂ ਚੈਂਬਰਾਂ ਦੀ ਬਹੁਤ ਲੰਬੇ ਚਿਰ ਤੋਂ ਡਿਮਾਂਡ ਹੈ ਮੈਂ 2014 ਦਾ ਖੁਦ ਇੱਥੇ ਡੀਬੀਏ ਦਾ ਮੈਂਬਰ ਹਾਂ ਤਾਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਕਦੇ ਵੀ ਕੋਈ ਨਵੀਂ ਕੰਸਟਰਕਸ਼ਨ ਨਹੀਂ ਹੋਈ ਬੁੱਧਵਾਰ 3:30 ਵਜੇ ਦੇ ਕਰੀਬ ਲੁਧਿਆਣਾ ਦੇ ਕੋਰਟ ਕੰਪਲੈਕਸ 'ਚ ਵਕੀਲ ਭਾਈਚਾਰੇ ਵੱਲੋਂ ਰੱਖੇ ਗਏ ਲੋਹੜੀ ਮੇਲੇ ਦੇ ਪ੍ਰੋਗਰਾਮ ਦੇ ਵਿੱਚ ਕੈਬਨਿਟ ਮੰਤਰੀ ਹਰਜੋਤ ਬੈਂਸ ਪਹੁੰਚੇ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਜਿੱਥੇ ਵਕੀਲ ਭਾਈਚਾਰੇ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਅਤੇ ਉਹਨਾਂ ਨੂੰ 10 ਲੱਖ ਰੁਪਏ ਦੀ ਰਾਸ਼ੀ ਦਾ ਐਲਾਨ ਕੀਤਾ ਹੈ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਉਹ ਇਸ ਡੀਬੀਏ ਦੇ ਮੈਂਬਰ ਰਹਿ ਚੁੱਕੇ ਨੇ ਅਤੇ ਵਕੀਲ ਭਾਈਚਾਰੇ ਦੀਆਂ ਮੁਸ਼ਕਲਾਂ ਵੀ ਉਹਨਾਂ ਸੁਣੀਆਂ ਹੈ ਇਸ ਤੋਂ ਇਲਾਵਾ ਉਹਨਾਂ ਗੱਲਬਾਤ ਕਰਦੇ ਆ ਸਕੂਲਾਂ ਦੇ ਮਿਆਰ ਨੂੰ ਉੱਚਾ ਚੱਕਣ ਅਤੇ ਹੋਰ ਨਾ ਮਾਮਲਿਆਂ ਤੇ ਵੀ ਗੱਲਬਾਤ ਕੀਤੀ ਐ ਇਸ ਤੋਂ ਇਲਾਵਾ ਉਹਨਾਂ ਕੀ ਕਿਹਾ ਤੁਸੀਂ ਵੀ ਸੁਣੋ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਵੱਲੋਂ ਸਾਡੇ ਸਾਰੇ ਹੀ ਵਕੀਲ ਭਰਾਵਾਂ ਵੱਲੋਂ ਸਾਡੀਆਂ ਭੈਣਾਂ ਵੱਲੋਂ ਲੋਹੜੀ ਦੇ ਜਿਹੜੇ ਤਿਉਹਾਰ ਦੇ ਸਬੰਧ ਦੇ ਵਿੱਚ ਅੱਜ ਇੱਥੇ ਜਿਹੜਾ ਹੈ ਇੱਕ ਫੰਕਸ਼ਨ ਮਨਾਇਆ ਗਿਆ ਜਿਸ ਦੇ ਵਿੱਚ ਬਾਰ ਦੇ ਸਾਰੇ ਹੀ ਸਾਥੀ ਪਲੱਸ ਬੈਂਚ ਦੇ ਸਾਡੇ ਸਾਰੇ ਮਾਨਯੋਗ ਜੱਜ ਸਾਹਿਬਾਨ ਉਹ ਵੀ ਸ਼ਾਮਿਲ ਹੋਏ ਨੇ ਤੇ ਮੈਂ ਇਸ ਵਾਰ ਦਾ ਮੈਂਬਰ ਰਿਆਂ ਇਹ ਮੇਰੀ ਕਰਮ ਭੂਮੀ ਰਹੀ ਹੈ ਇਸ ਪਰਿਵਾਰ ਦਾ ਹਿੱਸਾ ਰਿਆਂ ਤਾਂ ਇਹਨਾਂ ਦੇ ਵੱਲੋਂ ਸੱਦਾ ਸੀ ਤੇ ਮੈਨੂੰ ਅੱਜ ਆ ਕੇ ਇੱਥੇ ਬਹੁਤ ਖੁਸ਼ੀ ਹੋਈ ਆਪਣੇ ਸਾਰੇ ਭਰਾਵਾਂ ਨਾਲ ਮਿਲ ਕੇ ਆਪਣੀਆਂ ਭੈਣਾਂ ਨਾਲ ਮਿਲ ਕੇ ਤੇ ਇਹੀ ਅਰਦਾਸ ਹੈ ਕਿ ਸਾਰੇ ਹੀ ਸਾਡੇ ਡੀਬੀਏ ਲੁਧਿਆਣਾ ਦੇ ਉੱਤੇ ਪਰਮਾਤਮਾ ਚੜ੍ਹਦੀ ਕਲਾ ਬਖਸ਼ਣ ਹਰ ਮੈਂਬਰ ਤੰਦਰੁਸਤ ਰਹੇ ਉਹਨਾਂ ਖੂਬ ਬਰਕਤਾਂ ਉਹਨਾਂ ਦੇ ਘਰਾਂ 'ਚ ਹੋਣ ਡੀਬੀਏ ਲੁਧਿਆਣਾ ਵੱਲੋਂ ਪਿਛਲੇ ਸਾਲ ਵੀ ਕਿਉਂਕਿ ਮੇਰਾ ਆਪਣੀ ਬਾਰ ਹੈ 10 ਲੱਖ ਰੁਪਏ ਦੀ ਗ੍ਰਾਂਟ ਪਿਛਲੇ ਸਾਲ ਭੇਜੀ ਗਈ ਸੀ ਜਿਸ ਦੇ ਵਿੱਚ ਡਬੀਏਡੀ ਟੀਮ ਨੇ ਇੱਥੇ ਇੱਕ ਨਵੀਂ ਲਿਫਟ ਲਾਈ ਹੈ ਬੜੀ ਖੁਸ਼ੀ ਹੈ ਤੇ 10 ਲੱਖ ਰੁਪਏ ਇਸ ਸਾਲ ਦੀ ਅਸੀਂ ਹੋਰ ਮੈਂ ਆਪਣੇ ਨਿੱਜੀ ਆਪਣੇ ਫੰਡਾਂ ਦੇ ਵਿੱਚੋਂ ਉਹ ਅਨਾਉਂਸ ਕੀਤਾ ਉਹ ਵੀ ਜਲਦ ਭੇਜਾਂਗੇ ਇਸ ਤੋਂ ਇਲਾਵਾ ਬਹੁਤ ਇਵਨ ਜਦੋਂ ਮੈਂ ਵੀ ਇੱਥੇ ਵਕਾਲਤ ਕਰਦਾ ਸੀ ਅੱਜ ਵੀ ਇਹਨਾਂ ਦੇ ਪਰਿਵਾਰ ਦਾ ਹਿੱਸਾ ਹਉਦੋਂ ਵੀ ਇਹ ਹਿੱਸਾ ਸੀ ਤੁਹਾਨੂੰ ਪਤਾ ਹੈ ਕਿ ਪਾਰਕਿੰਗ ਦੀ ਬਹੁਤ ਸਮੱਸਿਆ ਹੈ ਖਾਸ ਕਰਕੇ ਮੈਨੂੰ ਜੋ ਦੱਸਿਆ ਹੁਣੀ ਕਿ 6000 ਮੈਂਬਰ ਹੋ ਗਏ ਨੇ ਨਾਰਥ ਇੰਡੀਆ ਦੀ ਸਭ ਤੋਂ ਵੱਡੀ ਬਾਰ ਬਣ ਚੁੱਕੀ ਹੈ ਤਾਂ ਨਵੇਂ ਚੈਂਬਰਾਂ ਦੀ ਇੱਕ ਬਹੁਤ ਲੰਬੇ ਚਿਰ ਤੋਂ ਡਿਮਾਂਡ ਹੈ ਮੈਂ 2014 ਦਾ ਖੁਦ ਇੱਥੇ ਡੀਬੀਏ ਦਾ ਮੈਂਬਰ ਹਾਂ ਤਾਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਕਦੀ ਵੀ ਕੋਈ ਨਵੀਂ ਕੰਸਟਰਕਸ਼ਨ ਨਹੀਂ ਹੋਈ ਤਾਂ ਇਸ ਮੁੱਦੇ ਨੂੰ ਵੀ ਮਾਨਯੋਗ ਹਾਈ ਕੋਰਟ ਦੀ ਜਿਹੜੀ ਬਿਲਡਿੰਗ ਕਮੇਟੀ ਹੈ ਜਿੰਨਾ ਮੇਰੇ ਤੋਂ ਯੋਗਦਾਨ ਪਿਆ ਜੋ ਅੱਜ ਮੇਰੇ ਕੋਲ ਆਉਦਾ ਉਹਦੇ ਰਾਹੀਂ ਜਿੰਨੀ ਮੈਂ ਮਦਦ ਕਰ ਸਕਿਆ ਆਪਣੇ ਇਸ ਪਰਿਵਾਰ ਦੀ ਜ਼ਰੂਰ ਕਰੂੰਗਾ ਬਹੁਤ ਧੰਨਵਾਦ ਇੱਕ ਸਕੂਲਾਂ ਨੂੰ ਲੈ ਕੇ ਸਰਕਾਰ ਨੇ ਦਿੱਤੇ 14 ਤਰੀਕ ਨੂੰ ਛੁੱਟੀਆਂ ਤੇ ਇੱਥੇ ਲੱਗਣਾ ਕੀਤੀ ਜਾ ਰਹੀ ਹੈ ਲੁਧਿਆਣਾ ਦੇ ਵਿੱਚ ਕਈ ਸਕੂਲਾਂ ਵਾਲੇ ਕਿਹੜੇ ਜਿਹੜਾ ਮੈਂ ਲਿਸਟ ਦੇ ਰੋਣੀ ਨੋਟਿਸ ਕਰ ਰਿਹਾ ਐਮਐਲਏ ਕੁਲਵੰਤ ਸਿੱਧੂ ਜੀ ਨੇ ਵੀ ਬਾਲ ਭਾਰਤੀ ਸਕੂਲ ਦਾ ਜ਼ਿਕਰ ਕੀਤਾ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਉਲੰਘਣਾ ਕੀਤੀ ਅਸੀਂ ਹੋਣੀ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੰਦੇ ਆਂ। ਹਾਲਾਤ ਬੜੀ ਕਈਆਂ ਨਹੀਂ ਖਰਾਬੇ। ਤੁਸੀਂ ਦੋਸਤ ਮੈਂ ਤੁਹਾਨੂੰ ਤੁਹਾਨੂੰ ਮੈਂ ਦੱਸ ਦਿੰਦਾ ਜੀ। ਤੁਹਾਨੂੰ ਮੈਂ ਤੁਹਾਨੂੰ ਮੈਂ ਦੱਸ ਦਿੰਦਾ ਦੋਸਤ। ਪੰਜਾਬ ਦੇ ਵਿੱਚ ਇਸ ਵਕਤ ਇੱਕ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਜੋ ਤੁਸੀਂ ਕਹ ਬਿਲਕੁਲ درست ਹੈ। ਪੰਜਾਬ ਦੇ 20000 ਸਕੂਲ ਸੀ ਹਾਲਾਤ ਐਨੇ ਮਾੜੇ ਸੀ ਸਰਕਾਰੀ ਸਕੂਲਾਂ ਦੇ। ਚਾਰ ਦਿਵਾਰੀ ਨਹੀਂ, ਬਾਥਰੂਮ ਨਹੀਂ, ਬੱਚਿਆਂ ਨੂੰ ਬੈਠਣ ਨੂੰ ਫਰਨੀਚਰ ਨਹੀਂ। ਅੱਜ ਜਿਹੜੇ ਕਲਾਸਰੂਮ ਹੈ ਨਹੀਂ, ਵਰਾਂਡੇ ਹੈ ਨਹੀਂ। ਬਹੁਤ ਬੁਰੀ ਹਾਲਤ ਵਿੱਚ ਡੇ ਮੀਲ ਦੀ ਸ਼ੈੱਡ ਹੈ ਨਹੀਂ। ਅੱਜ 8000 ਸਕੂਲਾਂ ਦੇ ਵਿੱਚ ਚਾਰਦिवारी ਹੋ ਰਹੀ ਹੈ ਤੁਸੀਂ ਜਾ ਕੇ ਸਰਵੇ ਕਰੋ ਅੱਜ ਅਸੀਂ 13000 ਨਵੇਂ ਕਮਰੇ ਬਣਾ ਰਹੇ ਹਾਂ 13000 ਕਲਾਸਰੂਮ ਬਣਾ ਰਹੇ ਹਾਂ 10000 ਕਲਾਸਰੂਮਾਂ ਨੂੰ ਬਦਲ ਰਹੇ ਹਾਂ ਜੋ ਪੁਰਾਣੇ ਹੋ ਚੁੱਕੇ ਉਹਨਾਂ ਨੂੰ ਨਵੀਂ ਫਲੋਰਿੰਗ ਨਵੀਂ ਜਿਹੜੀ ਸੀਲਿੰਗ ਉਹ ਕਰ ਰਹੇ ਹਾਂ 6000 ਨਵੇਂ ਬਾਥਰੂਮ ਬਣ ਰਹੇ ਹਨ ਇਹ ਸਿੱਖਿਆ ਕ੍ਰਾਂਤੀ ਦਾ ਇੱਕ ਮਾਡਲ ਹੈ 31 ਮਾਰਚ ਤੱਕ ਪੰਜਾਬ 'ਚ ਕੋਈ ਐਦਾਂ ਦਾ ਸਕੂਲ ਨਹੀਂ ਹੋਊਗਾ ਜਿੱਥੇ ਬੱਚਾ ਜੋ ਹੈ ਥੱਲੇ ਬੈਠੂਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਿਰਦੇਸ਼ ਹੈ ਜਿੱਥੇ ਆਪਾਂ ਖੜੇ ਹਾਂ ਇਸ ਕਾਂਦੇ ਦੇ ਨਾਲ ਇੱਕ ਸਕੂਲ ਜੀ ਜੀ ਜਿਹਦੀ ਜ਼ਮੀਨ ਤੁਸੀਂ ਸੋਚ ਕੇ ਦੇਖੋ ਕਿੰਨੀ ਮਹਿੰਗੀ ਹੋ ਗਈ ਅੱਜ ਤੁਸੀਂ ਦੇ ਹਾਲਤ ਦੇਖ ਲਓ 17 ਕਰੋੜ ਦੀ ਲਾਗਤ ਦੇ ਨਾਲ ਅਸੀਂ ਉਹਦਾ ਡਿਜ਼ਾਈਨ ਤਿਆਰ ਕੀਤਾ ਉਸ ਦਾ ਬਹੁਤ ਜਲਦੀ ਟੈਂਡਰ ਲੱਗ ਜਾਊਗਾ ਜਿੱਦਾਂ ਟੈਂਡਰ ਲੱਗਦਾ ਉਸ ਤੋਂ ਬਾਅਦ ਉਸ ਦਾ ਅਸੀਂ ਇਨੋਗਰੇਸ਼ਨ ਕਰਾਂਗੇ ਨੀ ਪੱਥਰ ਰੱਖਾਂਗੇ 17 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਜਵਾਰ ਨਗਰ ਕੈਂਪ ਦਾ ਸਕੂਲ ਹੈ ਇਟ ਵਿਲ ਬੀ ਵਨ ਆਫ ਦਾ ਬੈਸਟ ਸਕੂਲਸ ਆਫ ਲੁਧਿਆਣਾ ਲੁਧਿਆਣੇ ਦਾ ਕੋਈ ਵੀ ਮਹਿੰਗਾ ਤੋਂ ਮਹਿੰਗਾ ਸਕੂਲ ਉਹਦਾ ਮੁਕਾਬਲਾ ਇਨਫਰਾਸਟ੍ਰਕਚਰ ਦੇ ਵਿੱਚ ਪੜਾਈ 'ਚ ਨਹੀਂ ਕਰ ਸਕੂਗਾ ਸਾਡੇ ਸਕੂਲ ਆਫ ਐਮਿਨੈਂਸ ਦੇ ਬੱਚੇ ਜਿਹੜੇ ਐ ਅੱਜ ਤੁਸੀਂ ਦੇਖੋ ਨਵੀਆਂ ਮੱਲਾਂ ਮਾਰ ਰਹੇ ਨੇ ਸਾਡੇ ਬੱਚੇ ਪੂਰੇ ਸਿਰਫ ਸਰਕਾਰੀ ਸਕੂਲਾਂ ਦੇ ਬੱਚੇ ਜਾਪਾਨ ਜਾਣ ਦੀ ਸਿਲੈਕਟ ਹੋਏ ਤਾਂ ਇਹ ਇੱਕ ਲੰਮਾ ਸਫ਼ਰ ਹੈ ਤੁਸੀਂ ਬਿਲਕੁਲ ਠੀਕ ਕਿਹਾ ਜੱਜਮੈਂਟ ਆਂ ਅੱਖਾਂ ਕਿ ਮੈਂ ਸਾਰੇ ਸਕੂਲ ਠੀਕ ਕਰਤੇ ਨਹੀਂ ਅਜੇ ਵੀ ਟਾਈਮ ਲੱਗੂਗਾ ਪਰ ਅਸੀਂ ਉਸ ਤਰੀਕੇ ਉਸ ਵੱਲ ਨੂੰ ਸਫ਼ਰ ਵੱਲ ਨੂੰ ਤੁਰ ਚੁੱਕੇ ਹਾਂ ਸਟਾਫ ਦੀ ਸਰ ਜਿਹੜੇ ਹਰੇ ਮਾਸਟਰਾਂ ਦੀ 10000 ਅਸੀਂ ਟੀਚਰ ਭਰਤੀ ਕੀਤੇ ਆ ਦੋਸਤ ਪਿਛਲੇ 1.5 ਪ ਭਰਤੀ ਇਹਦਾ ਪ੍ਰੋਸੈਸ ਚੱਲ ਰਿਹਾ ਸਾਡੀ ਦੋ ਭਰਤੀਆਂ ਹਾਈ ਕੋਰਟ ਚ ਇਸ ਵਕਤ ਫਸੀਆਂ ਹੋਈਆਂ ਜਿੰਦੀ ਜਨਵਰੀ ਮਹੀਨੇ ਦੀ ਤਰੀਕ ਹੈ ਬਹੁਤ ਜਲਦੀ ਉਹਨਾਂ ਨੂੰ ਕਰਕੇ ਕਰਾਂਗੇ